ਸਰਕਾਰੀ ਫੰਡਾਂ ਦੇ ਵਿੱਚ ਗਬਨ ਦਾ ਖਦਸ਼ਾ ਹੈ, ਗੜਬੜੀ ਹੋਣ ਦਾ ਖਦਸ਼ਾ ਹੈ, ਜਿਸ ਨੂੰ ਲੈ ਕੇ ਇੱਕ ਵਿਜੀਲੈਂਸ ਦੇ ਡੀਐਸਪੀ ਨੇ ਡਿਪਟੀ ਕਮਿਸ਼ਨਰ ਤੋਂ ਰਿਪੋਰਟ ਮੰਗੀ ਹੈ। ਪੂਰਾ ਮਾਮਲਾ ਕੀ ਹੈ, ਇੱਕ ਇੱਕ ਕਰਕੇ ਪਹਿਲੂ ਤੁਹਾਡੇ ਨਾਲ ਸਾਂਝੇ ਕਰਾਂਗੇ। ਦਰਅਸਲ ਇਹ ਮਾਮਲਾ ਬਹੁਤ ਪੁਰਾਣਾ ਹੈ ਔਰ ਕਿਹੜੇ-ਕਿਹੜੇ ਅਫਸਰਾਂ ਨੂੰ ਇਸ ਮਾਮਲੇ ਦੇ ਵਿੱਚ ਪੁੱਛਗਿੱਛ ਵੀ ਕੀਤੀ ਗਈ ਔਰ ਕਿਹੜੇ-ਕਿਹੜੇ ਦੇ ਉੱਤੇ ਖਦਸ਼ਾ ਹੈ ਕਿ ਇਹਨਾਂ ਨੇ ਮਿਲੀ ਭੁਗਤ ਦੇ ਨਾਲ ਕੁਝ ਨਾ ਕੁਝ ਤਾਂ ਐਸਾ ਕੀਤਾ ਹੈ ਜਿਹੜਾ ਨਿਯਮਾਂ ਦੇ ਮੁਤਾਬਕ ਨਹੀਂ ਹੈ। ਇਹ ਮਸਲਾ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਤੱਕ ਵੀ ਪੁੱਜਿਆ ਸੀ ਔਰ ਇਸ ਮਾਮਲੇ ਦੇ ਵਿੱਚ ਹੁਣ ਫਿਰੋਜ਼ਪੁਰ ਵਿਜੀਲੈਂਸ ਦੀ ਜਿਹੜੀ ਟੀਮ ਹੈ, ਫਿਰੋਜ਼ਪੁਰ ਰੇਂਜ ਵਿਜੀਲੈਂਸ ਦੇ ਡੀਐਸਪੀ ਨੇ ਰਾਜਕੁਮਾਰ, ਜਿਨ੍ਹਾਂ ਨੇ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਨੂੰ ਇੱਕ ਚਿੱਠੀ ਦੁਬਾਰਾ ਲਿਖੀ ਹੈ, ਦੁਬਾਰਾ ਰਿਕਾਰਡ ਮੰਗਿਆ ਗਿਆ। ਕਿਹਾ ਗਿਆ, ਨਾਲ ਸ਼ਬਦ ਪਾਇਆ ਹੋਇਆ ਕਿ ਦੁਬਾਰਾ ਅਸੀਂ ਤੁਹਾਡੇ ਤੋਂ ਰਿਕਾਰਡ ਮੰਗ ਰਹੇ ਹਾਂ, ਰਿਕਾਰਡ ਭੇਜਣ ਦੀ ਖੇਚਲ ਕਰੋ ਤਾਂ ਕਿ ਪੰਜਾਬ ਵਿਜੀਲੈਂਸ ਦੇ ਮੁੱਖ ਡਾਇਰੈਕਟਰ ਦੇ ਵੱਲੋਂ ਜਿਹੜੀਆਂ ਆਈਆਂ ਹਦਾਇਤਾਂ ਨੇ ਉਸ ਦੇ ਮੁਤਾਬਕ ਅਗਲੇਰੀ ਕਾਰਵਾਈ ਕੀਤੀ ਜਾ ਸਕੇ। ਹੁਣ ਦੱਸਦੇ ਹਾਂ ਕਿ ਵਿਸਥਾਰ ਦੇ ਨਾਲ ਇਸ ਦੇ ਵਿੱਚ ਆਈਏਐਸ ਅਫਸਰ ਉਸ ਵਕਤ ਡਿਪਟੀ ਕਮਿਸ਼ਨਰ ਕੌਣ ਸਨ ਫਿਰੋਜ਼ਪੁਰ ਦੇ ਅੰਦਰ ਔਰ ਉਹਨਾਂ ਦਾ ਵੇਰਵਾ ਵੀ ਮੰਗਿਆ ਗਿਆ ਕਿ ਉਹ ਕਦੋਂ ਤੋਂ ਲੈ ਕੇ ਉੱਥੇ ਤਾਇਨਾਤ ਰਹੇ, ਕਦੋਂ ਤੱਕ ਤਾਇਨਾਤ ਰਹੇ। ਦਰਅਸਲ ਜਿਹੜੇ ਡੀਐਸਪੀ ਨੇ vigilance bureau range Ferozepur Raj Kumar P P S ਅਫਸਰ, ਉਹਨਾਂ ਦੇ ਵੱਲੋਂ ਇੱਕ ਚਿੱਠੀ ਬਕਾਇਦਾ ਜਾਰੀ ਕੀਤੀ ਗਈ ਹੈ। ਕਿਸ ਦੇ ਨਾਮ ਤੇ? ਡਿਪਟੀ ਕਮਿਸ਼ਨਰ ਫਿਰੋਜ਼ਪੁਰ ਦੇ ਨਾਮ ਤੇ, ਜਿਸ ਦਾ ਨੰਬਰ ਹੈ ਨੌਂ ਸੌ ਅਠਾਹਠ ਡੀਐਸਪੀ vigilance bureau, ਮਿਤੀ ਤੇਰਾਂ ਅੱਠ ਵੀਹ ਸੌ ਚੌਵੀ। ਵਿਸ਼ਾ ਕੀ ਹੈ? ਸ਼ਿਕਾਇਤ ਨੰਬਰ ਦੋ ਸੌ ਉਨਾਸੀ ਬਟਾ ਦੋ ਹਜ਼ਾਰ ਤੇਈ ਫਰੀਦਕੋਟ ਵਿਰੋਧ ਵਿਰੁੱਧ ਅਧਿਕਾਰ ਤੇ ਕਰਮਚਾਰੀ ਫਿਰੋਜ਼ਪੁਰ। ਯਾਦ ਪੱਤਰ ਨਾਲ ਬਕਾਇਦਾ ਯਾਦ ਪੱਤਰ ਲਿਖਿਆ ਗਿਆ। ਯਾਦ ਦਵਾਈ ਗਈ ਹੈ ਕਿ ਇੱਕ ਵਾਰੀ ਫਿਰ ਰਿਕਾਰਡ ਮੰਗ ਰਹੇ ਹਾਂ ਤੁਹਾਡੇ ਤੋਂ। ਹਵਾਲਾ ਇਸ ਦਫ਼ਤਰ ਦੇ ਪੱਤਰ ਨੰਬਰ ਇੱਕ ਸੌ ਤਰਾਨਵੇਂ ਮਿਤੀ ਬਾਰਾਂ ਦੋ ਵੀਹ ਸੌ ਚੌਵੀ, ਪੱਤਰ ਨੰਬਰ ਤਿੰਨ ਸੌ ਇਕਿਆਸੀ ਮਿਤੀ ਇੱਕੀ ਤਿੰਨ ਵੀਹ ਸੌ ਚੌਵੀ ਤੇ ਪੱਤਰ ਨੰਬਰ ਚਾਰ ਸੌ ਛਿਆਨਵੇਂ ਮਿਤੀ ਚੌਵੀ ਚਾਰ ਵੀਹ ਸੌ ਚੌਵੀ। ਇਹ ਤਿੰਨ ਪੱਤਰਾਂ ਦਾ ਹਵਾਲਾ ਦਿੱਤਾ ਗਿਆ ਕਿ ਇਸ ਉਦੋਂ ਉਦੋਂ ਦਫ਼ਤਰ ਦੇ ਵਿੱਚ ਪੱਤਰ ਤੁਹਾਨੂੰ ਜਾਰੀ ਪਹਿਲਾਂ ਵੀ ਕੀਤਾ ਗਿਆ। ਸ਼ਿਕਾਇਤ ਦੀ ਪੜਤਾਲ ਦੇ ਸਬੰਧ ਵਿੱਚ ਆਪ ਜੀ ਨੂੰ ਦੁਬਾਰਾ ਲਿਖਿਆ ਜਾਂਦਾ ਹੈ ਕਿ ਇਸ ਦਫ਼ਤਰ ਵੱਲੋਂ ਭੇਜੇ ਜਾ ਰਹੇ ਕਰਮਚਾਰੀ ਹੱਥੀਂ ਹੇਠ ਲਿਖੀ ਸੂਚਨਾ ਤੁਰੰਤ ਭੇਜੀ ਜਾਵੇ, ਜੋ ਮੁੱਖ ਡਾਇਰੈਕਟਰ vigilance bureau Punjab ਜੀ ਦੀ ਮੰਗ ਅਨੁਸਾਰ ਉਹਨਾਂ ਨੂੰ ਦੁਬਾਰਾ ਭੇਜੀ ਜਾ ਸਕੇ। ਹੁਣ ਇਸ ਦੇ ਵਿੱਚ ਨੁਕਤਾ ਨੰਬਰ ਇੱਕ ਕੀ ਹੈ? ਇਹ ਦੱਸਿਆ ਜਾਵੇ ਕਿ ਸ੍ਰੀ ਚੰਦਰ ਗੈਂਦ ਬਤੌਰ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਕਦੋਂ ਤੋਂ ਕਦੋਂ ਤੱਕ ਫਿਰੋਜ਼ਪੁਰ ਵਿਖੇ ਤੈਨਾਤ ਰਹੇ ਸਨ, ਇਸ ਸੰਬੰਧੀ ਲਿਖਤੀ ਸੂਚਨਾ ਭੇਜੀ ਜਾਵੇ। ਪਹਿਲੀ ਗੱਲ ਤਾਂ ਇਹ ਪੁੱਛੀ ਗਈ ਹੈ। ਦੂਸਰਾ ਨੰਬਰ ਹੈ ਜਿਹੜਾ ਨੁਕਤਾ ਹੈ, ਸ਼ਿਕਾਇਤਕਰਤਾ ਵੱਲੋਂ ਲਗਾਏ ਦੋਸ਼ਾਂ ਅਨੁਸਾਰ ਇਹ ਵੀ ਦੱਸਿਆ ਜਾਵੇ ਕਿ ਜ਼ਿਲ੍ਹਾ ਫਿਰੋਜ਼ਪੁਰ ਨੂੰ ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕਣ ਲਈ ਅਠਾਈ ਕਰੋੜ ਉੱਨੀ ਲੱਖ ਰੁਪਏ ਜੋ ਕੇਂਦਰ ਸਰਕਾਰ ਵੱਲੋਂ ਜਾਰੀ ਕੀਤੇ ਗਏ ਸਨ, ਇਸੇ ਤਰ੍ਹਾਂ ਹੀ ਬੱਚਿਆਂ ਦੇ ਬੌਧਿਕ ਵਿਕਾਸ ਨੂੰ ਲੈ ਕੇ ਸਮਾਜਿਕ ਸੁਰੱਖਿਆ ਵਿਭਾਗ ਫਿਰੋਜ਼ਪੁਰ ਨੂੰ ਆਂਗਣਵਾੜੀ ਅਤੇ ਪ੍ਰੀ ਪ੍ਰਾਇਮਰੀ ਕਮਰਿਆਂ ਦੇ ਨਿਰਮਾਣ ਲਈ ਸਤਾਰਾਂ ਕਰੋੜ ਸੱਠ ਲੱਖ ਰੁਪਏ ਜਾਰੀ ਕੀਤੇ ਗਏ ਸਨ। ਉਕਤ ਰਕਮ ਜੋ ਆਪ ਜੀ ਦੇ ਦਫ਼ਤਰ ਰਾਹੀਂ ਜਾਰੀ ਕੀਤੀ ਗਈ ਸੀ, ਇਸ ਰਕਮ ਸੰਬੰਧੀ ਸਪਸ਼ਟ ਕੀਤਾ ਜਾਵੇ ਅਤੇ ਇਸ ਸੰਬੰਧੀ ਮੁਕੰਮਲ ਰਿਕਾਰਡ ਭੇਜਿਆ ਜਾਵੇ। ਇਹ ਵੀ ਨਾਲ ਗੱਲ ਲਿਖੀ ਗਈ ਹੈ ਡੀਐਸਪੀ ਵਿਜੀਲੈਂਸ ਵੱਲੋਂ ਡਿਪਟੀ ਕਮਿਸ਼ਨਰ ਨੂੰ। ਔਰ ਨੁਕਤਾ ਨੰਬਰ ਤਿੰਨ ਕੀ ਕਹਿੰਦਾ ਹੈ? ਸ਼ਿਕਾਇਤਕਰਤਾ ਵੱਲੋਂ ਉਕਤ ਮਾਮਲੇ ਸੰਬੰਧੀ ਮਿਤੀ ਅਠਾਈ ਗਿਆਰਾਂ ਵੀਹ ਸੌ ਬਾਈ ਨੂੰ ਤੇ ਮਿਤੀ ਬਾਰਾਂ ਬਾਰਾਂ ਵੀਹ ਸੌ ਬਾਈ ਨੂੰ ਦਰਖਾਸਤਾਂ ਦਫ਼ਤਰ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਵਿਖੇ ਦਿੱਤੀਆਂ ਗਈਆਂ ਸਨ। ਇਹ ਦੋ ਦਰਖਾਸਤਾਂ ਆਉਂਦੀਆਂ ਨੇ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਦੇ ਕੋਲ। ਇਹਨਾਂ ਦਰਖਾਸਤਾਂ ਤੇ ਡੀਸੀ ਫਿਰੋਜ਼ਪੁਰ ਜੀ ਵੱਲੋਂ ਕੀ ਕਾਰਵਾਈ ਕੀਤੀ ਗਈ, ਇਸ ਸੰਬੰਧੀ ਵੀ ਰਿਕਾਰਡ ਪੇਸ਼ ਕੀਤਾ ਜਾਵੇ। ਜਿਹੜਾ ਇਹ ਲਗਭਗ ਸੰਤਾਲੀ ਕਰੋੜ ਦੇ ਸਰਕਾਰੀ ਫੰਡ ਦਾ ਮਸਲਾ ਹੈ, ਉਸ ਨੂੰ ਲੈ ਕੇ ਵੇਰਵੇ ਮੰਗੇ ਗਏ ਨੇ ਕਿ ਫੰਡ ਵਰਤਿਆ ਕਿੱਥੇ ਗਿਆ। ਇੱਕ ਤਾਂ ਬੱਚਿਆਂ ਦੇ ਬੌਧਿਕ ਵਿਕਾਸ ਦੇ ਲਈ ਰਕਮ ਆਈ ਸੀ ਔਰ ਇੱਕ ਸਕੂਲਾਂ ਦੇ ਨਿਰਮਾਣ ਦੇ ਖਾਤਰ, ਕਮਰੇ ਪਾਉਣ ਦੀ ਖਾਤਰ ਜਾਂ ਬਿਲਡਿੰਗ ਇਮਾਰਤਾਂ ਉਸਾਰਨ ਦੀ ਖਾਤਰ ਜਿਹੜੀ ਰਕਮ ਆਈ ਸੀ ਸੰਤਾਲੀ ਕਰੋੜ ਦੇ ਕਰੀਬ, ਉਸ ਦੇ ਬਾਰੇ ਵੇਰਵੇ ਮੰਗੇ ਜਾਂਦੇ ਨੇ ਕਿ ਕੀ ਕੀ ਵੇਰਵੇ ਨੇ ਉਸ ਦੇ ਬਾਰੇ ਉਹ ਦੱਸਿਆ ਜਾਵੇ। ਇਹ ਦੁਬਾਰਾ ਯਾਦ ਕਰਵਾਇਆ ਗਿਆ। ਔਰ ਚੌਥਾ ਨੁਕਤਾ ਕੀ ਕਹਿੰਦਾ ਹੈ ਇਸ ਦੇ ਵਿੱਚ? ਸ਼ਿਕਾਇਤ ਨਾਲ ਨੱਥੀ ਕੀਤੇ ਗਏ ਪੱਤਰ ਅਨੁਸਾਰ ਪੰਜਾਬ ਤੇ ਹਰਿਆਣਾ ਹਾਈ ਕੋਰਟ ਚੰਡੀਗੜ੍ਹ ਵਿੱਚ ਕੀਤੀ ਸੀ ਡਬਲਯੂ ਪੀ ਨੰਬਰ ਅਠਾਈ ਛੇ ਸੌ ਉਨਤਾਲੀ ਦੋ ਹਜ਼ਾਰ ਉੱਨੀ ਅਨੁਸਾਰ ਰਕੇਸ਼ ਕੁਮਾਰ ਅਗਰਵਾਲ, ਸਦਰ ਕਾਨੂੰਗੋ ਫਿਰੋਜ਼ਪੁਰ, ਬਿੱਲ ਕਲਰਕ ਸੁਖਵਿੰਦਰ ਕੌਰ ਤੇ ਪਰਮਪਾਲ ਸਿੰਘ ਕਾਨੂੰਗੋ ਤੇ ਪਟਵਾਰੀ ਚੰਨਣ ਸਿੰਘ ਦੇ ਰੋਲ ਸੰਬੰਧੀ ਸਪਸ਼ਟ ਕੀਤਾ ਜਾਵੇ। ਇਹਨਾਂ ਸਾਰੇ ਜਿਹੜੇ ਹੇਠਲੇ ਪੱਧਰ ਦੇ ਜਿਹੜੇ ਕਰਮਚਾਰੀ ਤੇ ਅਫਸਰ ਨੇ, ਉਹਨਾਂ ਦੇ ਰੋਲ ਸੰਬੰਧੀ ਵੀ ਜਿਹੜੀ ਹੈ ਵੇਰਵੇ ਮੰਗੇ ਗਏ ਨੇ। ਇਹ ਵੀ ਦੱਸਿਆ ਜਾਵੇ ਕਿ ਡੀਸੀ ਫਿਰੋਜ਼ਪੁਰ ਚੰਦਰ ਗੈਂਜ ਜੀ ਵੱਲੋਂ ਜੋ ਦਰਜ ਕੀਤੇ ਗਏ ਮੁਕੱਦਮਾ ਨੰਬਰ ਦੋ ਸੌ ਅਠਾਸੀ ਮਿਤੀ ਤੇਈ ਗਿਆਰਾਂ ਵੀਹ ਸੌ ਪੰਦਰਾਂ, ਮੁਕੱਦਮਾ ਨੰਬਰ ਸਤਾਈ ਮਿਤੀ ਦੋ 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 ਹਜ਼ਾਰ ਸੋਲਾਂ। ਹੁਣ ਇਸ ਦੀ ਸ਼ੁਰੂਆਤ ਕਦੋਂ ਹੋ ਰਹੀ ਹੈ? ਦੋ ਹਜ਼ਾਰ ਪੰਦਰਾਂ ਦੇ ਵਿੱਚ। ਤਾਂ ਲਗਭਗ ਨੌਂ ਸਾਲ ਪੁਰਾਣੇ ਮੁਕਾਬ ਜਿਹੜਾ ਪੁਰਾਣਾ ਰਿਕਾਰਡ ਹੈ, ਉਸ ਦੇ ਵੇਰਵੇ ਹਾਲੇ ਤੱਕ ਮੁਕੰਮਲ ਨਹੀਂ ਹੋਏ, ਜਿਸ ਕਰਕੇ ਅਗਲੇਰੀ ਕਾਰਵਾਈ ਨਹੀਂ ਤੁਰ ਸਕੀ, ਤਾਂ ਕਿ ਪਤਾ ਲਾਇਆ ਜਾ ਸਕੇ ਕਿ ਜਿਹੜਾ ਇਹ ਗਬਨ ਦਾ, ਗੜਬੜੀ ਹੋਣ ਦਾ ਖਦਸ਼ਾ ਹੈ, ਇਸ ਦੇ ਵਿੱਚ ਫੰਡਾਂ ਦਾ ਵੇਰਵਾ ਜੇ ਅਜੇ ਤੱਕ ਨਹੀਂ ਮਿਲਿਆ, ਇਸ ਦਾ ਮਤਲਬ ਸਾਫ਼ ਹੈ, ਇਸ਼ਾਰਾ ਹੋ ਰਿਹਾ ਕਿ ਕਿਤੇ ਨਾ ਕਿਤੇ ਕੋਈ ਗੜਬੜੀ ਤਾਂ ਨਹੀਂ ਹੋਈ ਕਿ ਜਿਹੜੇ ਵੇਰਵੇ ਹੀ ਹਾਲੇ ਤੱਕ ਨਹੀਂ ਦਿੱਤੇ ਗਏ, ਜਿਹੜੇ ਹਜੇ ਵੀ vigilance bureau ਨੂੰ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਤੋਂ ਵੇਰਵੇ ਮੰਗਣੇ ਪੈ ਰਹੇ ਨੇ। ਕੀ ਰਿਕਾਰਡ ਆ ਜਿਹੜਾ ਹੁਣ ਮਿਲੇਗਾ ਜਾਂ ਫਿਰ ਗਾਇਬ ਕਰ ਦਿੱਤਾ ਜਾਵੇਗਾ? ਇਹ ਵੀ ਇੱਕ ਬਹੁਤ ਵੱਡਾ ਮਹੱਤਵਪੂਰਨ ਸਵਾਲ ਇੱਥੇ ਖੜਾ ਹੁੰਦਾ ਇਸ ਰਿਪੋਰਟ ਦੇ ਮੁਤਾਬਕ, ਕਿਉਂਕਿ ਹਜੇ ਤੱਕ ਰਿਕਾਰਡ ਮੰਗਿਆ ਜਾ ਰਿਹਾ ਤੇ ਰਿਕਾਰਡ ਤਿੰਨ ਵਾਰੀ, ਇੱਕ ਵਾਰੀ ਨਹੀਂ, ਇੱਕ ਵਾਰੀ ਪੱਤਰ ਲਿਖਿਆ ਜਾਂਦਾ ਰਿਕਾਰਡ ਨਹੀਂ ਮਿਲਿਆ, ਦੋ ਵਾਰੀ ਲਿਖਿਆ ਜਾਂਦਾ ਰਿਕਾਰਡ ਨਹੀਂ ਮਿਲਦਾ, ਤੀਜੀ ਵਾਰੀ ਲਿਖਿਆ ਜਾਂਦਾ ਰਿਕਾਰਡ ਨਹੀਂ ਮਿਲਦਾ, ਫਿਰ ਇੱਕ ਵਾਰੀ ਯਾਦ ਪੱਤਰ ਦੇ ਰਾਹੀਂ ਯਾਦ ਦਿਵਾਇਆ ਜਾ ਰਿਹਾ ਹੈ ਕਿ ਇਸ ਸੰਬੰਧੀ ਵੇਰਵੇ ਸਾਂਝੇ ਕੀਤੇ ਜਾਣ। ਹੁਣ ਇਸ ਮੁਕੱਦਮੇ ਸੰਬੰਧੀ ਸਪਸ਼ਟ ਕਰਦੇ ਹੋਏ ਲਿਖਤੀ ਸੂਚਨਾ ਭੇਜੀ ਜਾਵੇ ਤਾਂ ਜੋ ਉਕਤ ਸ਼ਿਕਾਇਤ ਦਾ ਨਿਪਟਾਰਾ ਜਿਹੜਾ ਕੀਤਾ ਜਾ ਸਕੇ। ਇਹ Raj Kumar ਉਪ ਕਪਤਾਨ ਪੁਲਿਸ ਯਾਨੀ ਕਿ ਡੀਐਸਪੀ ਫਿਰੋਜ਼ਪੁਰ ਰੇਂਜ ਜਿਹੜੇ ਨੇ, ਉਹ ਪੁੱਛ ਰਹੇ ਨੇ ਵਿਜੀਲੈਂਸ ਦੇ ਡਿਪਟੀ ਕਮਿਸ਼ਨਰ ਤੋਂ ਵੇਰਵੇ ਔਰ ਇਸੇ ਦੇ ਤਹਿਤ ਜਿਹੜੀ ਹੈ ਜਾਣਕਾਰੀ ਮੰਗੀ ਜਾ ਰਹੀ ਹੈ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਇਸ ਮਾਮਲੇ ਦੇ ਵਿੱਚ ਸ਼ਿਕਾਇਤਕਰਤਾ ਨੇ ਤਾਂ ਸ਼ਿਕਾਇਤ ਬਹੁਤ ਸਮਾਂ ਪਹਿਲਾਂ ਦੀ ਕੀਤੀ ਹੋਈ ਹੈ, ਪਰ ਹੁਣ ਇਸ ਦੇ ਵਿੱਚ ਵੇਰਵੇ ਕਿਉਂ ਨਹੀਂ ਮਿਲ ਰਹੇ? ਇਸ ਦੇ ਬਾਰੇ ਵਾਰ-ਵਾਰ ਯਾਦ ਪੱਤਰ ਕਿਉਂ ਦਵਾਏ ਜਾ ਰਹੇ ਨੇ? ਕੀ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਦੇ ਕੋਲ ਅਧਿਕਾਰ ਖੇਤਰ ਨਹੀਂ ਹੈ, ਜਾਂ ਫਿਰ ਪਹਿਲਾਂ ਹੀ ਇੱਕ ਡਿਪਟੀ ਕਮਿਸ਼ਨਰ ਜਿਹੜੇ ਉੱਥੇ ਰਹਿ ਚੁੱਕੇ ਨੇ, ਉਹਨਾਂ ਦਾ ਜਿਹੜਾ ਵੇਰਵਾ ਮੰਗਿਆ ਜਾ ਰਿਹਾ ਕਿ ਕਦੋਂ ਤੋਂ ਕਦੋਂ ਤੱਕ ਉਹ ਉੱਥੇ ਰਹੇ? ਤਾਂ ਸਵਾਲੀਆ ਨਿਸ਼ਾਨ ਖੜੇ ਹੁੰਦੇ ਨੇ ਕਿ ਵੇਰਵੇ ਬੜੇ ਬੇਸਿਕ ਜਿਹੀ ਜਾਣਕਾਰੀ ਹੈ, ਜਿਹੜੀ ਮੁੱਢਲੀ ਜਿਹੀ ਜਾਣਕਾਰੀ ਹੈ, ਇਹ ਵੀ ਹਜੇ ਤੱਕ ਮੁਹੱਈਆ ਕਿਉਂ ਨਹੀਂ ਕਰਵਾਈ ਜਾ ਰਹੀ? ਇਸੇ ਕਰਕੇ ਗਬਨ ਦਾ ਖਦਸ਼ਾ ਜਿਹੜਾ ਉਹ ਲੱਗ ਰਿਹਾ। ਹਾਲਾਂਕਿ ਇਸ ਮਾਮਲੇ ਦੇ ਵਿੱਚ ਜੋ ਸਾਡੇ ਜਾਣਕਾਰ ਨੇ, ਉਹ ਇਹ ਵੀ ਦੱਸਦੇ ਨੇ ਕਿ ਮਾਮਲਾ ਕਾਫੀ ਲੰਮੇ ਸਮੇਂ ਤੱਕ ਦਾ ਪੈਂਡਿੰਗ ਪਿਆ, ਇਸ ਦੇ ਕਰਕੇ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ ਪ੍ਰਸ਼ਾਸਨ ਦੇ ਉੱਤੇ ਕਿ ਹੇਠਲੇ ਪੱਧਰ ਤੋਂ ਲੈ ਕੇ ਉੱਪਰਲੇ ਪੱਧਰ ਤੱਕ ਦੇ ਕਰਮਚਾਰੀ ਤੋਂ ਲੈ ਕੇ ਅਫਸਰ ਤੱਕ ਦੇ ਅਧਿਕਾਰੀਆਂ ਤੱਕ ਦੇ ਕਿਤੇ ਕੋਈ ਮਿਲੀ ਭੁਗਤ ਤਾਂ ਨਹੀਂ। ਨੀਤੀ ਆਯੋਗ ਵੱਲੋਂ ਜਾਰੀ ਕੀਤੇ ਗਏ ਇਹ ਛਿਆਲੀ ਕਰੋੜ ਉਨਾਸੀ ਲੱਖ ਰੁਪਏ ਦੇ ਲਗਭਗ ਜਿਹੜੀ ਰਕਮ ਬਣਦੀ ਹੈ ਜ਼ਿਲ੍ਹੇ ਦੇ ਵਿਕਾਸ ਲਈ, ਇਸ ਦੇ ਅਧਿਕਾਰੀ ਪੰਜ ਅਧਿਕਾਰੀ ਇਸ ਦੇ ਲਈ ਜ਼ਿੰਮੇਵਾਰ ਸਨ। ਹੁਣ ਐਸਪੀਰੇਸ਼ਨ ਤਹਿਤ ਸਿੱਖਿਆ ਤੇ ਸਮਾਜਿਕ ਸੁਰੱਖਿਆ ਵਿਭਾਗ ਨੂੰ ਮਿਲੇ ਕਰੋੜਾਂ ਰੁਪਏ ਦੇ ਫੰਡਾਂ ਦਾ ਮਾਮਲਾ ਜਿਹੜਾ ਆ ਉਹ ਪੰਜਾਬ ਪੱਧਰ ਤੱਕ ਤੇ ਪੁੱਜਿਆ ਹੋਇਆ, ਚੰਡੀਗੜ੍ਹ ਪੁੱਜਿਆ ਹੋਇਆ, ਪਰ ਹਾਲੇ ਤੱਕ ਇਸ ਦੇ ਵੇਰਵੇ ਆ ਜਿਹੜੇ ਹੇਠਲੇ ਪੱਧਰ ਦੇ ਉੱਤੇ ਮਿਲ ਹੀ ਨਹੀਂ ਰਹੇ। ਹੁਣ ਸਵਾਲ ਪੈਦਾ ਹੁੰਦਾ ਹੈ ਕਿ ਜੇਕਰ ਲਗਭਗ ਸੰਤਾਲੀ ਕਰੋੜ ਰੁਪਏ ਦੇ ਵਿਕਾਸ ਕਾਰਜਾਂ ਲਈ ਦਿੱਤੇ ਗਏ ਫੰਡਾਂ ਦੀ ਵਰਤੋਂ ਕਿੱਥੇ ਸਹੀ ਢੰਗ ਨਾਲ ਹੋਈ ਜਾਂ ਨਹੀਂ ਹੋਈ, ਇਸ ਦੇ ਲਈ ਜਵਾਬ ਤਲਬੀ ਕੀਤੀ ਜਾ ਰਹੀ ਹੈ, ਪਰ ਅਜੇ ਤੱਕ ਇਸ ਦੇ ਵੇਰਵੇ ਹੀ ਨਹੀਂ ਦਿੱਤੇ ਗਏ। ਹੁਣ ਦੇਖਦੇ ਹਾਂ ਕਿ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਜਿਹੜੇ ਮੌਜੂਦਾ ਨੇ, ਉਹ ਵਿਜੀਲੈਂਸ ਨੂੰ ਕਿੰਨੀ ਕੁ ਜਾਣਕਾਰੀ ਮੁਹੱਈਆ ਕਰਵਾ ਪਾਉਂਦੇ ਨੇ, ਤੇ ਜੇਕਰ ਜਾਣਕਾਰੀ ਮੁਹੱਈਆ ਨਹੀਂ ਕਰਵਾ ਪਾਏ ਤੇ ਉਸ ਦੇ ਪਿਛਲਾ ਕਾਰਨ ਕੀ ਹੋਵੇਗਾ। ਉਹੀ ਕਾਰਨ ਸਭ ਤੋਂ ਮਹੱਤਵਪੂਰਨ ਇਸ ਕੇਸ ਦੇ ਵਿੱਚ ਬਣਿਆ ਹੋਇਆ ਹੈ। ਦੇਖਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਜੇਕਰ ਵਾਕਈ ਕਿਸੇ ਨਾ ਕਿਸੇ ਤਰ੍ਹਾਂ ਦੀ ਕੋਈ ਗੜਬੜੀ ਹੋਈ ਹੈ, ਕੋਈ ਗਬਨ ਹੋਇਆ, ਤਾਂ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਤਾਂ ਬਣਦੀ ਹੈ। ਤਾਂ ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ ਇਸ ਬਾਬਤ, ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ ਹੋਰ ਵੀ ਜਾਣਕਾਰੀ ਇਸ ਕੇਸ ਨਾਲ ਸੰਬੰਧਿਤ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।